ਇਸੋਂ ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਰਦਾਰ ਦਵਿੰਦਰ ਸਿੰਘ ਸੇਖੋਂ ਮਿਸਲ ਸਤਲੋਜੀ ਤੋਂ ਕਿ ਉਹ ਆਪਣੇ ਵਿਚਾਰ ਇਹ ਸਾਰੇ ਵਿਸ਼ੇ ਦੇ ਸਬੰਧੀ ਸੰਗਤਾਂ ਨਾਲ ਸਾਂਝੇ ਕਰਨ ਸਰਦਾਰ ਦਵਿੰਦਰ ਸਿੰਘ ਸੇਖੋਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਰਬੰਧਕਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਇੱਕ ਤਾਂ ਉਹਨਾਂ ਨੇ ਇਹ ਕਾਰਜ ਵਿਢਿਆ ਕਿਉਂਕਿ ਬਹੁਤ ਜ਼ਰੂਰੀ ਹੈ ਅਜਿਹੇ ਕਾਰਜ ਤੇ ਦੂਜਾ ਮੈਨੂੰ ਇੱਥੇ ਮੌਕਾ ਦਿੱਤਾ। ਤਾਂ ਮੈਂ ਸਾਰੇ ਨੁਕਤੇ ਜਿਹੜੇ ਮੈਨੂੰ ਭੇਜੇ ਗਏ ਸੀ ਮੈਂ ਉਹਨਾਂ ਤੇ ਥੋੜੋ-ਥੋੜਾ ਬੋਲਣ ਦੀ ਕੋਸ਼ਿਸ਼ ਕਰਾਂਗਾ। ਕਿਉਂਕਿ ਮੈਂ ਜ਼ਿਆਦਾ ਐਕਟਿਵਿਸਟ ਰੂਪ ਦੇ ਵਿੱਚ ਵਿਚਰਿਆ ਤਾਂ ਮੇਰੇ ਨੁਕਤਿਆਂ ਦੇ ਵਿੱਚ ਵਿਦਵਾਨ ਪੱਧਰ ਦੀ ਸ਼ਹਿਰ ਡੁੰਗਾਈ ਮੈਂ ਨਾ ਦੇ ਸਕਾਂ। ਕੁਝ ਤੁਹਾਨੂੰ ਜੜ ਕੇ ਮਹਿਸੂਸ ਹੋਣ ਪਰ ਮੈਂ ਜੋ ਜ਼ਮੀਨੀ ਹਕੀਕਤ ਮੈਨੂੰ ਮਹਿਸੂਸ ਹੋਈ ਮੈਂ ਉਹਦੇ ਦੁਆਲੇ ਹੀ ਤੁਹਾਨੂੰ ਨਾਲ ਗੱਲ ਕਰਾਂਗਾ। ਅਕਾਲੀ ਦਲ ਦੇ ਜਦੋਂ ਆਪਾਂ ਪਤਨ ਤੋਂ ਸ਼ੁਰੂ ਹੁੰਨੇ ਆ ਤਾਂ ਆਪਾਂ ਘੱਟੂ-ਘੱਟ ਇਹ ਗੱਲ ਮੰਨ ਕੇ ਚੱਲਦੇ ਆਂ ਵੀ ਅਕਾਲੀ ਦਲ ਕਿਸੇ ਸਮੇਂ ਸਿੱਖਾਂ ਨੂੰ ਰਿਪਰੈਜ਼ੈਂਟ ਕਰਦਾ ਰਿਹਾ ਸਿੱਖਾਂ ਦੀ ਨਮਾਇੰਦਗੀ ਕਰਦਾ ਰਿਹਾ ਤਾਂ ਉਹਨਾਂ ਦੇ ਮਸਲਿਆਂ ਦੀ ਹੱਲ ਕਰਦਾ ਰਿਹਾ। ਕਿਉਂਕਿ ਵਿੱਚ ਇੱਕ ਇਹ ਨੁਕਤਾ ਵੀ ਆਪਣੇ ਭਾਰੂ ਕੁਝ ਇਹ ਸਿਚ ਹੋਇਆ ਵੀ ਕਾਲੀ ਦਲ ਦਾ ਕੋਈ ਫਾਇਦਾ ਨਹੀਂ ਰਿਹਾ। ਸੋ ਹੁਣ ਗਰਾਵਟ ਕਿਉਂ ਆਉਂਦੀ ਆ ਕਿਸੇ ਸੰਸਥਾ ਦੇ ਵਿੱਚ ਜਾਂ ਕਾਲੀ ਦਲ ਚ ਕਿਉਂ ਆਈ ਆ? ਤੇ ਇੱਕ ਪੁਰਾਣੇ ਯੁਗਾਂ ਦੀ ਕਹਾਵਤ ਸੀ ਜਥਾ ਰਾਜਾ tatha ਪਰਜਾ ਵੀ ਉਹ ਰਾਜੇ ਦੇ ਹਿਸਾਬ ਦੀ ਪਰਜਾ ਹੁੰਦੀ ਸੀ। ਪਰ ਕਿਉਂਕਿ ਯੁਗ ਬਦਲ ਗਿਆ ਕਲਯੁਗ ਆ ਇਹਦੇ ਵਿੱਚ ਡੈਮੋਕਰੈटिक ਪ੍ਰੋਸੈਸ ਆ ਗਏ ਜਿਹੜੇ ਵੈਸਟ ਤੋਂ ਆਪਣੇ ਤੇ ਆਏ ਤਾਂ ਇਹ ਇਹ ਨੁਕਤਾ ਬਦਲ ਗਿਆ ਵੀ ਜਥਾ ਪਰਜਾ ਤਥਾ ਰਾਜਾ ਵੀ ਜਿਵੇਂ ਦੀ ਪਰਜਾ ਉਵੇਂ ਦਾ ਹੀ ਰਾਜਾ ਹੋਊਗਾ ਤੇ ਇਹ ਨੁਕਤੇ ਤੇ ਮੈਨੂੰ ਜਿਹੜੇ ਮੈਂ ਅੱਗੇ ਕਾਰਨ ਸਮਝਦਾ ਵੀ ਕੀ ਹੋਇਆ ਉਸ ਟਾਈਮ ਜਦੋਂ ਸਰਜੀਤ ਹੋਇਆ ਪਹਿਲੀ ਵਾਰੀ ਹੋਮ ਚ ਆਇਆ ਤੇ ਗਾਂ ਕਿਉਂ ਹੋ ਡਾਊਨ ਚ ਲਾ ਗਿਆ ਸਮੇਂ ਜਿਸ ਟਾਈਮ ਹੋਮ ਚ ਆਇਆ ਤਾਂ ਇੱਕ ਤਾਂ ਸਿੱਖ ਸੰਘਰਸ਼ ਦੇ ਵਿੱਚ ਸੀਗੇ ਸੁਧਾਰ ਲਹਿਰ ਦੇ ਇਹ ਹੋਣ ਚ ਆਇਆ ਤਾਂ ਸੰਘਰਸ਼ ਦੇ ਵਿੱਚੋਂ ਕੋਈ ਵੀ ਚੀਜ਼ ਜਦੋਂ ਉਪਜਦੀ ਹੈ ਇੱਕ ਵਾਰ ਉਹਦਾ ਖਾਸਾ ਇੱਕ ਸੰਘਰਸ਼ ਰੂਪੀ ਹੁੰਦਾ ਉਹ ਚ ਗਰਾਵਟ ਸਮਾਂ ਲੈ ਕੇ ਆਉਣਾ ਸ਼ੁਰੂ ਹੁੰਦੀ ਆ 47 ਤੋਂ ਬਾਅਦ ਪੰਜਾਬ ਦੀ ਵੰਡ ਹੋਈ ਵੰਡ ਚ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਅਕਾਲੀ ਦਲ ਸੰਘਰਸ਼ ਕਰਦਾ ਰਿਹਾ 74 ਤੱਕ ਅਕਾਲੀ ਦਲ ਸੰਘਰਸ਼ ਕਰਦਾ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਵੱਡਾ ਪਤਨ ਆਪਾਂ ਗਿਣਦੇ ਆ ਉਹ 96 'ਚ ਆਇਆ ਹੁਣ ਇੱਥੇ ਇੱਕ ਤਾਂ ਜਿਹੜਾ ਅਸਰ ਪਿਆ ਉਹ ਜ਼ਮੀਨ ਤੇ ਵੀ ਪਰਜਾ ਕਿਵੇਂ ਦੀ ਸੀ ਸਮੇਂ ਦੇ ਨਾਲ ਸਾਡੇ ਵਿੱਚ ਜਿਹੜੀਆਂ ਕਦਰਾਂ ਕੀਮਤਾਂ ਉਹ ਘਟੀਆਂ ਬਾਹਰੋਂ ਜਿਹੜੇ ਪ੍ਰਭਾਵ ਪੈਣ ਲੱਗੇ ਇੱਕ ਜਿਹੜਾ ਨੁਕਤਾ ਉਹਦੇ ਵਿੱਚ ਇੱਕ ਆਰਥਿਕ ਪੱਖ ਵੀ ਸਾਡੇ ਤੇ ਬਹੁਤ ਜਿਹਨੇ ਅਸਰ ਕਰਿਆ ਤੁਸੀਂ 47 ਤੋਂ ਪਹਿਲਾਂ ਸਿੱਖਾਂ ਦੇ ਦੇਖੋ ਕਿੰਨੇ ਕਿੰਨੇ ਵੱਡੇ ਬਿਲਡਰ ਤੁਹਾਨੂੰ ਨਜ਼ਰ ਆਉਣਗੇ ਸਿੱਖਾਂ ਦੀਆਂ ریاستਾਂ ਕੈਮਸੀ ਆਰਥਿਕ ਤੌਰ ਤੇ ਬਹੁਤ ਠਕਰੇ ਸੀ ਤਾਂ ਉਹ ਕੋਈ ਵੀ ਜਿਹੜੀ ਜਥੇਬੰਦੀ ਚੱਲਦੀ ਆ ਉਹਨੂੰ ਪੈਸੇ ਦੀ ਲੋੜ ਰਹਿਣੀ ਰਹਿਣੀ ਹੈ ਉਸ ਟਾਈਮ ਸਿੱਖਾਂ ਦੇ ਕੋਲੇ ਸੰਗਤੀ ਪੈਸਾ ਬਹੁਤ ਵੱਡਾ ਸੀ ਸੰਗਤੀ ਪੈਸੇ ਦੇ ਨਾਲ ਜਦੋਂ ਆਪਾਂ ਜਿਵੇਂ ਮਾਸਟਰ ਤਾਰਾ ਸਿੰਘ ਜੀ ਹੋਣਾਂ ਦੀ ਗੱਲ ਕਰਦੇ ਆ ਤੇ ਮੈਨੂੰ ਲੱਗਦਾ ਉਹਨਾਂ ਨੂੰ ਇਹ ਚਿੰਤਾ ਕਦੇ ਨਹੀਂ ਸਤਾਈ ਹੋਣੀ ਵੀ ਪੈਸਾ ਕਿੱਥੋਂ ਆਊਗਾ ਸਰਦਾਰ ਬਲਦੇਵ ਸਿੰਘ ਹੋਣੀ ਉਹ ਬੜੇ ਤਕੜੇ ਇੰਡਸਟਰੀਅਲਿਸਟ ਸੀ ਉਹ ਉਹ ਮਦਦ ਕਰਦੇ ਸੀ ਹੋਰ ਵੀ ਸਿੱਖਾਂ ਦੇ ਜਦੋਂ ਆਪਾਂ ਪਿਛਲੇ ਸਮੇਂ 'ਚ ਗੱਲ ਕਰਦੇ ਆ ਉਹਨਾਂ ਟਾਈਮਾਂ 'ਚ ਉਹਨਾਂ ਦੀ ਜਿਹੜੀ ਆਪਾਂ ਕਈ ਕੰਟਰੀਬਿਊਸ਼ਨਸ ਦੀ ਗੱਲ ਹੋ ਜਾਂਦੀ ਹੈ ਵੀ ਸਾਡੇ ਪਰਿਵਾਰ ਨੇ ਇੰਨੇ ਦਿੱਤੇ ਸੀ ਜਾਂ ਆਪਣੀਆਂ ਜਿਹੜੀਆਂ ਰਿਆਸਤਾਂ ਕੰਟਰੀਬਿਊਟ ਕਰਦੀਆਂ ਰਹੀਆਂ ਤੇ ਸਮੇਂ ਦੇ ਨਾਲ ਆਰਥਿਕ ਤੌਰ ਤੇ ਇਸ ਮੁਲਕ ਦੇ ਵਿੱਚ ਸਿੱਖ ਕਮਜ਼ور ਹੁੰਦੇ ਗਏ ਉਹ ਕਮਜ਼ੋਰੀ ਨੇ ਇੱਕ ਜਿਹੜਾ ਅਸਰ ਕਰਿਆ ਸਾਡੇ ਤੇ ਕਿਉਂਕਿ ਪਿੱਛੇ ਜੇ ਇੱਕ ਸਿੰਘ ਦੱਸ ਰਿਹਾ ਸੀ ਕਿ ਉਹਨਾਂ ਨਾਲ ਟੋੜਾ ਸਾਹਿਬ ਦੀ ਉਹਨੇ ਗੱਲ ਕੀਤੀ ਵੀ ਉਹਨਾਂ ਨਾਲ ਇੱਕ ਜੱਥੇਦਾਰ ਸਾਹਿਬ ਵਿਚਰ ਰਹੇ ਸੀ ਤੇ ਇੱਕ ਅੱਜ ਦੇ ਉਹਨਾਂ ਫਰਕ ਪੈ ਗਿਆ ਉਦੋਂ ਵਾਲੇ ਜੱਥੇਦਾਰ ਸਾਹਿਬ ਦਾ ਉਹਨਾਂ ਦਾ ਉਹਨਾਂ ਕੋਲ ਜਦੋਂ ਨਾਲ ਅਕਾਲੀ ਦਲ ਚ ਵਿਚਰੇ ਉਹ ਥੋੜੇ ਇਲਾਕੇ ਦੇ ਸੀ ਮੈਂ ਨਾ ਵਿਸਰ ਗਿਆ ਵੀ 60 ਕਿੱਲੇ ਪੈੜੀ ਸੀ ਤੇ ਅਖੀਰ ਤੇ ਉਹਨਾਂ ਕੋਲ 12 ਕਿੱਲੇ ਰਹਿ ਗਏ ਸੋ ਜਿਵੇਂ ਜਿਵੇਂ ਸੰਗਤੀ ਪੈਸਾ ਘਟਿਆ ਜਿਹੜੇ ਅਕਾਲੀ ਦਲ ਚ ਵਿਚਰ ਰਹੇ ਸੀ ਉਹਨਾਂ ਤੇ ਆਰਥਿਕ ਬੋਝ ਬਹੁਤ ਪਿਆ ਉਹ ਆਰਥਿਕ ਬੋਝ ਨੇ ਕਿਤੇ ਨਾ ਕਿਤੇ ਜਿਹੜਾ ਇਸ ਤਰੀਕੇ ਦੇ ਵਿਚਰ ਰਹੇ ਸੀ ਉਹਨਾਂ ਨੂੰ ਐਲੀਮੀਨੇਟ ਕਰਤਾ ਤੇ ਜਿਹੜੇ ਬੰਦੇ ਫਿਰ ਆਏ ਕਿਉਂਕਿ ਆਪਾਂ ਗਿਣਦਿਆਂ ਵੀ ਵੱਡਾ ਈਸਾ ਇਸ ਪਤਨ ਦੇ ਵਿੱਚ ਪ੍ਰਕਾਸ਼ ਬਾਦਲ ਹੋਣਾਂ ਦਾ ਰੋਲ ਗਿਣਦੇ ਆ। ਉਹਨਾਂ ਦਾ ਆਉਣ ਦਾ ਕਾਰਨ ਹੀ ਇਹ ਆ ਕਿਉਂਕਿ ਉਹ ਇੱਕ ਵੱਡੇ ਜ਼ਿਮੀਂਦਾਰੇ ਚ ਆਉਂਦੇ ਸੀ। ਤੇ ਪੰਜਾਬ ਦੇ ਵਿੱਚ ਵੱਡਾ ਜ਼ਿਮੀਂਦਾਰਾ ਤੁਸੀਂ ਮੁਖਸਰ ਸਾਹਿਬ ਕਿਉਂਕਿ ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ ਉਹ ਤੋਂ ਪਰੇ ਨੂੰ ਚਲੇ ਜਾਓ ਵੱਡਾ ਜ਼ਿਮੀਂਦਾਰਾ ਜਨਾਂ ਵੀ। ਉਹ ਵੱਡਾ ਜ਼ਿਮੀਂਦਾਰੇ ਦਾ ਇੱਕ ਹੋਰ ਚੱਕਰ ਇਹ ਪੈਂਦਾ ਵੀ ਉਹ ਸਿੱਖ ਰਾਜ ਦੀ ਪੈਰੀਫਰੀ ਤੇ ਸੀ ਬਾਹਰਲੇ ਪਾਸੇ ਸੀ। ਉੱਥੇ ਸਿੱਖੀ ਦੀ ਸਮਝ ਉਸ ਤਰੀਕੇ ਦੀ ਨਹੀਂ ਸੀ ਮੇਰੇ ਮਾਤਾ ਜੀ ਹੁਣੀ ਦੱਸਦੇ ਆ ਵੀ ਬਹੁਤ ਲੇਟ ਉਹਨਾਂ ਪਿੰਡਾਂ ਦੇ ਵਿੱਚ ਗੁਰਦੁਆਰ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੋਇਆ ਗੁਰੂ ਘਰੀ ਬਹੁਤ ਲੇਟ ਉਹਨਾਂ ਪਿੰਡਾਂ ਦੇ ਵਿੱਚ ਆਇਆ ਸੋ ਸਿੱਖੀ ਤੋਂ ਦੂਰ ਸੀ ਤੇ ਉਹ ਸਾਰਾ ਜਿਹੜਾ ਉਹ ਆਰਥਿਕ ਕਰਕੇ ਤਕੜੇ ਸੀ ਉਹ ਉਹ ਲੀਡਰਸ਼ਿਪ ਅੱਗੇ ਆ ਗਈ ਉਹ ਲੀਡਰਸ਼ਿਪ ਦੀ ਉੱਥੇ ਕਿਉਂਕਿ ਉੱਥੇ ਜੱਟਪੁਣਾ ਜਿਆਦਾ ਭਾਰੀ ਆ ਸਿੱਖੀ ਥੋੜੀ ਜੀ ਘੱਟ ਆ ਉਹ ਆਪਦੇ ਆਰਥਿਕ ਉਹਨਾਂ ਦੇ ਤੁਸੀਂ ਵਿਚਰੋਗੇ ਵੀ ਤੁਹਾਨੂੰ ਸਮਝ ਆਊਗੀ ਵੀ ਉਹ ਉਹਨਾਂ ਨੂੰ ਉੱਥੇ ਗੱਲ ਹੀ ਇਹ ਚੱਲਦੀ ਆ ਵੀ ਕਿਹਨੇ ਕਿੰਨੀ ਜ਼ਮੀਨ ਮਨਾਲੀ ਕਿਹਦਾ ਮੁੰਡਾ ਅਫਸਰ ਲੱਗ ਗਿਆ ਕਿਹਦਾ ਕੀ ਬਣ ਗਿਆ ਸੋ ਉਸ ਤਰੀਕੇ ਦੀ ਲੀਡਰਸ਼ਿਪ ਨਾਲ ਵੀ ਇਹ ਪਤਨ ਦਾ ਕਾਰਨ ਬਣਿਆ ਦੂਜਾ ਜੀਓਪੋਲੀਟੀਕਲ ਕਾਰਨ ਵੀ ਬਣਿਆ 71 ਤੋਂ ਬਾਅਦ ਹਿੰਦੁਸਤਾਨ ਬਹੁਤ ਜ਼ਿਆਦਾ ਤਾਕਤਵਰ ਹੋ ਗਿਆ ਤੁਸੀਂ ਦੇਖੋ ਵੀ ਇੱਕ ਮੁਲਕ ਨੂੰ ਤੋੜ ਦੇਣਾ ਤੇ ਇੱਕ ਨਵਾਂ ਮੁਲਕ ਖੜਾ ਕਰ ਦੇਣਾ ਤੇ ਉਹ ਲੀਡਰਸ਼ਿਪ ਦਾ ਕੰਫੀਡੈਂਸ ਵੇਖੋ ਕਿਹੋ ਜਿਹਾ ਹੋਊਗਾ ਉਹਨਾਂ ਨੂੰ ਸੀਪੀ ਵੀ ਅਸੀਂ ਕਿਸੇ ਨੂੰ ਵੀ ਭੰਨ ਸਕਦੇ ਹਾਂ ਕਿਸੇ ਨੂੰ ਮੂਰੇ ਨਹੀਂ ਖੜਾ ਹੁਣ ਬਿਆਂਗੇ ਉਹ ਉਹ ਤਾਕਤ ਹੋ ਗਿਆ ਤੇ ਉਹਨੇ ਸਿੱਖਾਂ ਦੇ ਉੱਤੇ ਜਿਹੜਾ ਪ੍ਰੈਸ਼ਰ ਪਾਇਆ ਸਿੱਖਾਂ ਦੇ ਉੱਤੇ ਜਿਹੜਾ ਦਬਾਅ ਪਿਆ ਤੇ 84 ਦੇ ਵਿੱਚ ਤਾਂ ਜਿਵੇਂ ਪ੍ਰਤਾਖ ਵੀ ਉਹਨਾਂ ਦਾ ਦਿਮਾਗ ਕਿੰਨਾ ਖਰਾਬ ਹੋਇਆ ਸੀ ਤੇ ਉਹਦੇ ਦੌਰਾਨ ਸਾਡੀ ਬਹੁਤ ਵੱਡੀ ਲੀਡਰਸ਼ਿਪ ਜਿਹੜੀ ਆ ਐਲੀਮੀਨੇਟ ਹੋ ਗਈ ਜਿਨੇ ਅੱਗੇ ਆ ਕੇ ਗਵਾਹੀ ਦੇਈ ਸੀ ਤੇ ਉਹ ਲੀਡਰਸ਼ਿਪ ਸਾਡੀ ਨੌਜਵਾਨੀ ਉੱਠ ਕੇ ਲੜੀ 95 ਤੱਕ ਲੜੀ ਤਾਂ ਉਹਦੇ ਵਿੱਚੋਂ ਆਪਾਂ ਭਾਈ ਦਿਲਜੀਤ ਸਿੰਘ ਬਿੱਟੂ ਹੋਣਾ ਨੂੰ ਕਮਰਪਾਲ ਬਿੱਟੂ ਹੋਣਾ ਨੂੰ ਭਾਈ ਕੁੱਕੀ ਹੋਣਾ ਨੂੰ ਹੋਰ ਸਾਰਿਆਂ ਨੂੰ ਆਪਾਂ ਜਾਣਦੇ ਆ ਪਰ ਮੈਂ ਇੱਕ ਚੀਜ਼ ਮੇਰੇ ਥੋੜੇ ਦਿਨ ਪਹਿਲਾਂ ਧਿਆਨ ਚ ਆਈ ਇੱਕ ਸਿੰਘ ਉਸ ਸਮੇਂ ਲੁਧਿਆਣਾ ਜੇਲ੍ਹ ਚ ਬੰਦ ਸੀਗਾ ਮੈਂ ਨਾਂ ਵਿਸਰ ਗਿਆ ਉਹਨਾਂ ਦਾ ਤੇ 2005 ਦੇ ਵਿੱਚ ਉਹਨਾਂ ਨੇ ਵੇਖਿਆ ਵੀ ਲੁਧਿਆਣਾ ਕਿਉਂਕਿ ਉਹ ਇੰਡਸਟਰੀਲ ਏਰੀਆ ਚ ਜੇਲ੍ਹ ਆ ਵੀ ਪ੍ਰਦੂਸ਼ਨ ਬਹੁਤ ਆ ਰਿਹਾ ਧੂਆਂ ਆ ਰਿਹਾ ਉਹਨਾਂ ਨੇ ਉਹਦੀ ਪਟੀਸ਼ਨ ਪਾਈ ਦੂਜਾ ਉਹਨਾਂ ਨੇ ਵੇਖਿਆ ਵੀ ਮੇਰੇ ਕੇਸ ਝੜ ਰਹੇ ਆ ਉਹ ਕੇਸ ਝੜ ਰਹੇ ਤੋਂ ਉਹਨਾਂ ਨੇ ਸਮਝਿਆ ਵੀ ਪਾਣੀ ਖਰਾਬ ਆ ਤਾਂ ਉਹਨਾਂ ਨੇ ਪਾਣੀ ਤੇ ਸਟੱਡੀ ਕਰਿਆ ਤੇ ਪਾਣੀ ਤੇ ਉਹਨਾਂ ਦੀ ਪਟੀਸ਼ਨ ਪਾਈ ਜਿਹੜਾ ਅੱਜ ਸਾਰਾ ਬੁੱਢੇ ਨਾਲੇ ਦਾ ਜਿੰਨਾ ਵੀ ਆਪਾਂ ਐਕਟਿਵਿਜ਼ਮ 'ਚ ਜਾਣਦੇ ਆ ਉਹਦੀ ਜਿਹੜੀ ਨੀਂ ਰੱਖੀ ਉਹ ਸਿੰਘ ਨੇ ਜਿਹੜਾ ਖੜਕੂ ਸੰਘਰਸ਼ ਦੌਰਾਨ ਜੇਲ੍ਹ 'ਚ ਬੈਠਾ ਸੀ ਅਸੀਂ ਬਹੁਤ ਬਾਅਦ ਤੁਸੀਂ ਤਾਂ ਮੈਨੂੰ ਲੱਗਦਾ 2016-17 ਤੋਂ ਬਾਅਦ ਰੌਲਾ ਪਾਉਣ ਲੱਗੇ ਆ ਤੇ ਉਹਨੇ ਪਾਣੀਆਂ ਤੇ ਜਿਹੜੀਆਂ ਉਹਨੀਆਂ ਪਟੀਸ਼ਨਾਂ ਪਾਈਆਂ ਉਹਦੇ ਕਰਕੇ ਲੁਧਿਆਣੇ ਦੇ ਵਿੱਚ ਜਿਹੜੇ ਪਹਿਲੇ ਐਸਟੀਪੀ ਜਾਂ ਸੀਟੀਬੀ ਹੋਣ ਲੱਗੇ ਮੈਂ ਤਾਂ ਇਹ ਨੁਕਤੇ ਤੌਰ ਤੇ ਦੱਸ ਰਿਹਾ ਵੀ ਸਾਡੀ ਇੱਕ ਲੀਡਰਸ਼ਿਪ ਹੀ ਐਲੀਮੀਨੇਟ ਹੋ ਗਈ ਉਹਦੇ ਕਾਰਨ ਹੀ ਇਹ ਪਤਨ ਦਾ ਕਾਰਨ ਬਣਿਆ ਤੇ ਹੁਣ ਜਦੋਂ ਆਪਾਂ ਇਹ ਗਰਾਵੜ ਨੂੰ ਦੂਰ ਕਰਨ ਸੰਬੰਧੀ ਗੱਲ ਕਰਦੇ ਆ ਤਾਂ ਇਹ ਇਨਾਂ ਨੁਕਤਿਆਂ ਨੂੰ ਆਪਾਂ ਨੂੰ ਬਦਲਣਾ ਪਊਗਾ ਜਿਵੇਂ ਮੈਂ ਪਹਿਲਾਂ ਕਿਹਾ ਵੀ ਜਿਹੜਾ ਵਿਚਰ ਰਿਹਾ ਉਹਦੇ ਉਹਦੇ ਤੇ ਆਰਥਿਕ ਪ੍ਰੈਸ਼ਰ ਤੋਂ ਨੂੰ ਘਟਾਉਣਾ ਪਊਗਾ ਉਹ ਸੰਗਤੀ ਰੂਪ ਦੇ ਵਿੱਚ ਪੈਸਾ ਇਕੱਠਾ ਹੋਣਾ ਚਾਵੇ ਅੱਜ ਆਪਣਾ ਸਿੱਖ ਬਾਹਰ ਬਹੁਤ ਵੱਡੇ ਪੱਦਰ ਤੇ ਬੈਠੇ ਆ ਅੱਜ ਸਿੱਖ ਅੱਗੇ ਨਾਲੋਂ ਆਰਥਿਕ ਤੌਰ ਤੇ ਤਕੜਾ ਹੈ ਕਿਉਂਕਿ ਮੈਨੂੰ ਇਹ ਮਹਿਸੂਸ ਹੁੰਦਾ ਵੀ ਅੱਜ ਆਪਾਂ ਇੱਥੇ ਹੁੱਕਾ ਦੇ ਦਈਏ ਵੀ ਆਓ ਵੀ ਉਠੋ ਤੁਹਾਡੇ ਜੋ ਹੀ ਹੁੱਕਾ ਦੇ ਦਿੰਨੇ ਆ ਵੀ ਪੰਜ ਸਿੰਘ ਚਾਹੀਦੇ ਸ਼ੀਦੀ ਦੇਣੀ ਪੈਣੀ ਆ ਤਾਂ ਮੈਨੂੰ ਲੱਗਦਾ ਪੰਜ ਥਾਂ ਤੇ ਥੋੜਾ ਦੇ ਇਕੱਠੇ ਹੋ ਜਾਣਗੇ ਬਲਤੋਂ ਸਾਰੇ ਹੀ ਹੋਣਗੇ ਵੀ ਦੇ ਦੇਣੇ ਆ ਸ਼ੀਦੀ ਪਰ ਆਪਾਂ ਇਹ ਕਹੀਏ ਵੀ ਪੰਜ ਸਾਲ ਭਾਈ ਤੂੰ ਸਿਆਸੀ ਤੌਰ ਤੇ ਵੀ ਚੱਲ ਰੋਇਆ ਪਰ ਜਿੰਨੀ ਕਿ ਤੇਰੇ ਕੋਲੇ ਆਰਥਿਕ ਸੋਮੇ ਆ ਪੰਜ ਸਾਲਾਂ ਬਾਅਦ ਹੋ ਸਕਦਾ 0 ਹੋ ਜਾਣ ਭਵਾਂ ਦੀ ਉਹ ਚੌਥਾ ਹਿੱਸਾ ਹੋ ਜਾਵੇ ਤੇ ਆਪਣਾ ਬੰਦਾ ਸੋਚਣ ਲੱਗ ਜੂਗਾ ਵੀ ਭਾਈ ਇਹ ਇਹ ਯਾੜਾ ਕਿਵੇਂ ਚੱਲਾਂਗੇ ਸੋ ਇਹ ਨੂੰ ਦੂਰ ਕਰਨ ਲਈ ਆਪਾਂ ਨੂੰ ਸੰਗਤੀ ਜਿਹੜਾ ਉਹਦੀ ਚਾਹੀਦੀ ਹੈ ਪੈਸੇ ਦੀ ਵੀ ਲੋੜ ਚਾਹੀਦੀ ਆ ਦੂਜੀ ਗੱਲ ਇਹ ਆ ਵੀ ਜੀਓ ਪੋਲਿਟੀਕਲ ਹਾਲਾਤ ਹੁਣ ਬਦਲੇ ਹੋਏ ਆ ਉਹਦੇ ਕਰਕੇ ਵੀ ਕੇਂਦਰ ਦਾ ਪ੍ਰੈਸ਼ਰ ਘਟਿਆ ਤਾਂ ਇਹ ਮੌਕਾ ਕਿ ਆਪਾਂ ਆਪਦੀ ਸੰਸਥਾ ਨੂੰ ਵੀ ਤਕੜਾ ਕਰ ਜੀਏ ਤੇ ਉਹਨਾਂ ਤੋਂ ਕੁਝ ਬਣਵਾ ਵੀ ਲਈਏ ਸੋ ਅਗਲੀ ਗੱਲ ਆ ਜਾਂਦੀ ਹੈ ਵੀ ਅਕਾਲੀ ਦਲ ਸਰਜੀਤ ਜਿਹੜਾ ਕਰਨਾ ਉਹ ਬਦਲਾਅ ਕਿਹੜੇ ਆਏ ਆ ਤੇ ਕਿਹੜਾ ਤੇ ਕਰਨਾ ਹੈਗਾ ਅਕਾਲੀ ਦਲ ਸਰਜੀਤ ਦੇਖੋ ਕੋਈ ਵੀ ਸਿਆਸੀ ਧਿਰ ਆ ਜਿਹੜੀ ਉਹ ਜ਼ਮੀਨੀ ਹਾਲਾਤਾਂ ਦੇ ਹਿਸਾਬ ਨਾਲ ਹੀ ਖੜੀ ਹੁੰਦੀ ਹੈ ਕੋਈ ਵੀ ਪੋਲਿਟਿਕਸ ਉੱਥੋਂ ਦੀ ਜ਼ਮੀਨੀ ਹਾਲਾਤਾਂ ਦੇ ਹਿਸਾਬ ਨਾਲ ਖੜੀ ਹੁੰਦੀ ਹੈ ਅੱਜ ਆਪਾਂ ਟਰੰਪ ਨੂੰ ਦੇਖਦੇ ਆ ਉਹਦੀ ਰਿਪਬਲਿਕਨ ਪਾਰਟੀ ਟੈਰਫ ਲਾਉਣ ਦੀ ਗੱਲ ਕਰਦੀ ਹੈ ਵੀ ਹਰ ਪਾਸੇ ਟੈਰਫ ਲਾ ਦੇਣੇ ਆ ਅਸੀਂ ਇੰਪੋਰਟ ਰੋਕ ਦੇਣੀ ਆ ਅਸੀਂ ਬਾਹਰ ਇਨਵੈਸਟਮੈਂਟ ਨਹੀਂ ਕਰਨ ਦੇਣੀ ਤਾਂ ਇਸੇ ਰਿਪਬਲਿਕਨ ਪਾਰਟੀ ਦੇ ਜਿਹੜੇ ਪ੍ਰੈਜ਼ੀਡੈਂਟ ਰੀਗਨ ਰਹੇ ਸੀ ਉਹਨਾਂ ਦੀਆਂ ਪਹਿਲਾਂ ਨੀਤੀਆਂ ਆਈਆਂ ਸੀ ਵੀ ਨਹੀਂ ਅਸੀਂ ਬਾਰਡਰ ਖੋਲਣੇ ਆ ਅਸੀਂ ਬਾਹਰ ਇਨਵੈਸਟਮੈਂਟ ਕਰਨੀ ਮਤਲਬ ਜਮੀਨੀ ਹਾਲਾਤਾਂ ਦੇ ਹਿਸਾਬ ਨਾਲ ਕੋਈ ਵੀ ਜਿਹੜਾ ਅਕਾਲੀ ਦਲ ਆ ਜਿਹੜਾ ਸਰਜੀਤ ਹੋਣਾ ਹਾਲਾਤਾਂ ਦੇ ਹਿਸਾਬ ਨਾਲ ਹੋਣਾ ਤਾਂ ਅੱਜ ਜਿਹੜਾ ਅਕਾਲੀ ਦਲ ਅੱਜ ਆਪਾਂ ਸਰਜੀਤ ਕਰਨ ਦੀ ਗੱਲ ਕਰਦੇ ਆ ਉਹ ਚ ਪਿਛਲੇ ਨੁਕਤੇ ਵੀ ਆਉਣੇ ਚਾਹੀਦੇ ਆ ਤੇ ਉਹਦਾ ਅੱਜ ਦੇ ਹਾਲਾਤ ਦੇ ਹਿਸਾਬ ਨਾਲ ਜੇ ਆਪਾਂ ਕਰੀਏ ਤਾਂ 1900 ਅੱਜ ਆਪਾਂ 2025 ਚ ਬੈਠੇ ਆ ਤੇ ਵੀ ਜੋ 125 ਵਾਲਾ ਅਕਾਲੀ ਦਲ ਹੀ ਸਰਜੀਤ ਹੋਣਾ ਚਾਹੀਦਾ ਹਾਂ ਉਹਦੇ ਵਿੱਚ ਉਹਦਾ ਟੀਚਾ ਕੀ ਹੋਣਾ ਚਾਹੀਦਾ ਜੋ ਅਸੀਂ ਸਮਝਦੇ ਹਾਂ ਅਸੀਂ ਮਿਸ਼ਨ 7 ਲੋਜ ਤੋਂ ਇੱਕ ਖਰੜਾ ਵੀ ਜਾਰੀ ਕੀਤਾ ਸੀ ਤਾਂ ਅਕਾਲੀ ਦਲ ਦੇ 1974 ਦੇ ਇੱਕ ਮਤੇ ਆ ਮੁਖਵੰਤੋਂ ਉਹ ਮਤੇ ਮੈਂ ਤੁਹਾਨੂੰ ਪੜ੍ਹ ਕੇ ਵੀ ਮੈਂ ਸੁਣਾ ਦਿੰਨਾ ਇੱਥੇ ਉਹ ਉਹਦੇ ਆਰਾਊਂਡ ਹੀ ਜਿਹੜਾ ਅਕਾਲੀ ਦਲ ਸਰਜੀਤ ਜੇ ਆਪਾਂ ਕਰਨਾ ਹੈ ਉਹ ਮੰਤਵ ਆਪਾਂ ਨੂੰ ਮੂਰੇ ਰੱਖਣੇ ਪੈਣਗੇ ਉਹਦੇ ਚ ਪਹਿਲਾ ਹੈ ਕਿ ਗੁਰਮਤਿ ਸਿੱਖ ਮਰਿਆਦਾ ਦਾ ਪ੍ਰਚਾਰ ਕਰਨਾ ਸਿੰਘਾਂ ਦੀ ਦੂਜਾ ਅਡਰੀ ਹਸਤੀ ਦਾ ਇਤਿਹਾਸ ਕਾਇਮ ਰੱਖਣਾ ਤੇ ਅਜਿਹਾ ਦੇਸ਼ ਕਾਲ ਘੜਨਾ ਕਿ ਕੌਮੀ ਜਜ਼ਬੇ ਤੇ ਕੌਮੀਅਤ ਦਾ ਪਰਟਾਓ ਪੂਰਨ ਤੌਰ ਤੇ ਮੂਰਤਰੀਮਾਨ ਹੋ ਸਕੇ ਮਤਲਬ ਇਹ ਜਿਹੜਾ ਨੁਕਤਾ ਹੈ ਵੀ ਟਾਈਮ ਐਂਡ ਸਪੇਸ ਦੇ ਵਿੱਚ ਸਿੱਖਾਂ ਦੀ ਚੜ੍ਹਦੀ ਕਲਾ ਦੇ ਮੂਲ ਬਾਲੇ ਹੋਣੇ ਚਾਹੀਦੇ ਆ ਦੂਜੇ ਹੈਗੇ ਆ ਆਰਥਿਕ ਤੌਰ ਤੇ ਆ ਕੰਗਾਲੀ ਥੋੜ ਨੂੰ ਦੂਰ ਕਰਨਾ ਗੁਰਮਤ ਦੇ ਆਸ਼ੇ ਅਨੁਸਾਰ ਅਨਪੜਤਾ ਸ਼ੂਕਸ਼ਾ ਨੂੰ ਹਟਾਉਣਾ ਅਤੇ ਸਿਹਤ ਅਤੇ ਬਿਮਾਰੀ ਯਤਨਾ ਜਿਹੜਾ ਆਪਾਂ ਹੈਲਥ ਤੇ ਆਪਾਂ ਗੱਲ ਕਰਦੇ ਆ ਉਹਦੇ ਤੇ ਜਿਹੜਾ ਹੈ ਜ਼ਰੂਰੀ ਹੈ ਕਰਨਾ ਇੱਕ ਅਹਿਮ ਨੁਕਤਾ ਆ ਜਾਂਦਾ ਜੀ ਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਅਤੇ ਕਾਲ ਤਖਸਾਲ ਸਾਹਿਬ ਨਾਲ ਸੰਬੰਧ ਕਿਵੇਂ ਦਾ ਹੋਵੇ ਪਿਛਲੇ ਸਮੇਂ ਚ ਜੋ ਗਰਾਵਟ ਆਈ ਆ ਅਕਾਲੀ ਦਲ ਚੋਂ ਉਹਨਾਂ ਨੇ ਜੋ ਫੈਸਲੇ ਲਏ ਆ ਤਾਂ ਅੱਜ ਇੱਕ ਹਿੱਸਾ ਬਹੁਤ ਵੱਡਾ ਹਿੱਸਾ ਇਹ ਕਹਿਣ ਲੱਗਿਆ ਕਿ ਧਰਮ ਤੇ ਰਾਜਨੀਤੀ ਅੱਡ ਹੋਣੀ ਚਾਹੀਦੀ ਆ ਕਿ ਅਕਾਲੀ ਦਲ ਅੱਡ ਹੋਣਾ ਚਾਹੀਦਾ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਵੇਖਣ ਵਾਲੀ ਧਿਰ ਜਿਹੜੀ ਉਹ ਵੱਖਰੀ ਬਣਾ ਲਓ ਉਹ ਧਰਮ ਵਾਲਾ ਧਰਮ ਦੀ ਗੱਲ ਕਰੇ ਤੇ ਸਿਆਸਤ ਵਾਲਾ ਸਿਆਸਤ ਦੀ ਗੱਲ ਕਰੇ ਇੱਥੇ ਆਪਾਂ ਨੂੰ ਆਪਦੇ ਸਿਧਾਂਤ ਨੂੰ ਦੇਖਣਾ ਪੈਣਾ ਵੀ ਸਾਡਾ ਸਿਧਾਂਤ ਇੱਤੇ ਕੀ ਕਹਿੰਦਾ ਹੈ ਗੁਰੂ ਨਾਨਕ ਸਾਹਿਬ ਦੇ ਹੋਰ ਤੋਂ ਪਹਿਲਾਂ ਇਸ ਕਿੱਤੇ ਦੇ ਵਿੱਚ ਧਰਮ ਵਾਲੇ ਬੰਦੇ ਅਡ ਸੀ ਰਾਜ ਵਾਲੇ ਅਡ ਸੀ ਤਾਂ ਧਰਮ ਵਾਲੇ ਨੇ ਕੀ ਕਰਿਆ ਉਸ ਟਾਈਮ ਉਹ ਬਹੁਤ ਫਕੀਰ ਬਣ ਗਏ ਉਹ ਜੋਗੀ ਬਣ ਗਏ ਕਿਉਂਕਿ ਧਰਮ ਵਾਲੇ ਦੀ ਗੱਲ ਤਾਂ ਹੈ ਵੀ ਰੱਬ ਦਾ ਨਾਮ ਲੈਣਾ ਉਹ ਰੱਬ ਦਾ ਨਾਮ ਲੈਣ ਫਿਰ ਉਹਨਾਂ ਨੂੰ ਬਾਕੀ ਲਕਾਈ ਤੋਂ ਪਾਸੇ ਹਟ ਗਏ ਤੇ ਜਦੋਂ ਰਾਜ ਵਾਲੇ ਬੰਦੇ ਰਹਿ ਗਏ ਉਹਨਾਂ ਚੋਂ ਧਰਮ ਨਹੀਂ ਰਿਹਾ ਤਾਂ ਉਹ ਜ਼ੁਲਮ ਕਰਨ ਲੱਗੇ। ਸੋ 6ਵੇਂ ਪਾਤਸ਼ਾਹ ਨੇ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ ਉਹ ਇਹੀ ਆ ਵੀ ਸਿੱਖ ਧਾਰਮਿਕ ਵੀ ਹੋਣਾ ਚਾਹੀਦਾ ਤੇ ਸਿੱਖ ਰਾਜਨੀਤਿਕ ਵੀ ਹੋਣਾ ਚਾਹੀਦਾ। ਇਹ ਵੱਖਰਾ ਨਹੀਂਗਾ ਹੈਗਾ ਜੀ ਇਹਨੂੰ ਵੱਖਰਾ ਕਰਾਂਗੇ। ਉਵੇਂ ਹੀ ਅਕਾਲੀ ਦਲ ਦੇ ਵਿੱਚ ਤੇ ਸ਼੍ਰੋਮਣੀ ਕਮੇਟੀ ਦਾ ਸਬੰਧ ਜਿਹੜਾ ਉਹ ਇਸੇ ਤਰੀਕੇ ਦਾ ਹੋਣਾ ਚਾਹੀਦਾ ਜਿਹੜਾ ਮੀਰੀ ਪੀਰੀ ਦਾ ਬੀਓ ਇਕੱਠੇ ਆ ਇੱਕੋ ਚਾ ਦੋਨਾਂ ਦਾ ਇੱਕ ਆ ਤੇ ਦੋਵੇਂ ਦੋਹਾਂ ਚ ਵਿਚਰਨ ਕਿਉਂਕਿ ਇੱਥੇ ਤਾਂ ਖਤਮ ਹੋ ਗਿਆ ਧਰਮ ਵਾਲੇ ਬੰਦੇ ਵੀ ਨਹੀਂ ਰਏ ਤੇ ਰਾਜ ਵਾਲੇ ਇਕੱਲੇ ਰਹਿ ਗਏ ਉੱਥੇ ਆਪਣਾ ਜਿਹੜਾ ਪਤਨ ਹੋਇਆ ਤੇ ਇਹਦਾ ਇੱਕ ਵੱਡਾ ਕਾਰਨ ਸ਼੍ਰੋਮਣੀ ਕਮੇਟੀ ਦੇ ਵਿੱਚ ਪਤਨ ਦਾ ਇਹ ਵੀ ਆ ਵੀ ਕਿਉਂਕਿ ਕੇਂਦਰ ਹਮੇਸ਼ਾ ਸਾਡੀਆਂ ਸੰਸਥਾਵਾਂ ਨੂੰ ਢਾਹ ਲਾਉਂਦਾ ਤੇ ਉਹਦੇ ਇਲੈਕਸ਼ਨ ਹੀ ਨਹੀਂ ਬਹੁਤ ਸਾਲ ਹੋ ਪਾਈ ਤੇ ਇਸ ਸਿਸਟਮ ਜਦੋਂ ਆਪਾਂ ਵੇਨੇ ਆ ਵੀ ਧਰਮ ਵੱਖਰਾ ਕਰਨਾ ਰਾਜ ਵੱਖਰਾ ਕਰੀਏ ਪਰ ਜੇ ਇਹਨਾਂ ਨੂੰ ਇਕੱਠੇ ਕਰਨ ਦਾ ਦੋ ਸਿਸਟਮ ਦੁਨੀਆ 'ਚ ਆਪਾਂ ਦੇਖੀਏ ਤਾਂ ਆਪਾਂ ਅੱਜ ਹਰਾਨ ਦੀ ਗੱਲ ਕਰੀਏ ਤੁਰਕੀ ਦੀ ਗੱਲ ਕਰੀਏ ਉੱਥੇ ਉਹਨਾਂ ਨੇ ਇਹ ਦੋਵੇਂ ਸਬੰਧ ਇਕੱਠੇ ਰੱਖੇ ਆ ਉਹਨਾਂ ਦੀ ਜਿਹੜੀ ਧਾਰਮਿਕ ਤੇ ਜਿਹੜੀ ਉਹਨਾਂ ਦੀ ਰਾਜਨੀਤਿਕ ਦੋਵੇਂ ਧਰਾਂ ਇਕੱਠੀਆਂ ਉਹ ਉਹਦਾ ਕਾਰਨ ਅੱਜ ਉਹ ਆਪਾਂ ਦੇਖੋ ਕਿੰਡੀ ਵੱਡੀ ਜਿਹੜੀ ਦੁਨੀਆ ਦੇ ਵੈਸਟ ਦੇ ਸਾਮਰਾਜ ਨਾਲ ਵੀ ਉਹ ਟੱਕਰ ਲੈ ਰਹੇ ਆ ਸੋ ਇਹਨਾਂ ਨੂੰ ਮੈਂ ਨਹੀਂ ਮੰਨਦਾ ਵੀ ਇਹਨਾਂ ਨੂੰ ਵੱਖ ਕਰਕੇਵੇਂ ਚੱਲਣਾ ਚਾਹੀਦਾ ਅਖੀਰ ਇਹ ਹੈ ਜੀ ਅਕਾਲੀ ਦਲ ਦੀ ਪੁਨਰ ਸਰਜੀਤੀ ਲਈ ਅਗਵਾਈ ਅਤੇ ਸਥਾਨਕ ਤੋਂ ਲੈ ਕੇ ਅਗਵਾਈ ਚੁਣਨ ਲਈ ਕਿਸ ਤਰ੍ਹਾਂ ਦੇ ਤਰੀਕੇ ਤਾਂ ਕਾਰ ਅਪਣਾਏ ਜਾਣ ਪਿਛਲੇ ਸਮੇਂ ਦੇ ਵਿੱਚ 2 ਦਸੰਬਰ ਨੂੰ ਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮ ਆਇਆ ਅਕਾਲੀ ਦਲ ਨੂੰ ਮੁੜ ਸਰਜੀਤ ਕਰਨ ਦਾ ਉਹਦੇ ਵਿੱਚ ਇੱਕ ਨੁਕਤਾ ਆਪਾਂ ਮਿਸਲ ਸਤਲੋਈ ਵੱਲੋਂ ਦੇ ਕੇ ਆਏ ਸੀ ਵੀ ਦੁਬਾਰਾ ਮੈਂਬਰਸ਼ਿਪ ਸ਼ੁਰੂ ਕਰੋ ਤੇ ਮੈਂਬਰਸ਼ਿਪ ਤੋਂ ਜਿਹੜੀ ਚੋਣ ਹੋ ਸਕੇ ਉਸੇ ਨੁਕਤੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਨੇ ਮੈਂ ਸਮਝਦਾ ਕਿਉਂਕਿ ਅਸੀਂ ਮਿਸਲ ਸਤਲੋਈ ਵੱਲੋਂ ਨਾਲ ਇਸ ਮੈਂਬਰਸ਼ਿਪ ਵਿੱਚ ਜਿੰਨੀ ਜੋਗੇ ਸੀ ਸਾਥ ਨਵਾਇਆ ਤਾਂ ਉਹਨਾਂ ਨੇ ਤਨੋਂ ਮਨੋਂ ਤਨੋਂ ਮੌਜੂਦਾ ਪ੍ਰਬੰਧ ਦੇ ਵਿੱਚ ਜਿੰਨਾ ਹੋ ਸਕਦਾ ਸੀ ਜਿਹੜੀ ਮੈਂਬਰਸ਼ਿਪ ਹੋਈ ਉਹ ਮੈਂਬਰਸ਼ਿਪ ਜਿਵੇਂ ਹੁਕਮਨਾਮਾ ਸੀ ਉਸ ਤਰੀਕੇ ਨਾਲ ਉਹਨਾਂ ਨੇ ਲਾਗੂ ਕਰਨ ਦੇ ਯਤਨ ਕਰੇ ਆ ਉਦੋਂ ਕਾ ਉਹਨਾਂ ਨੇ ਡੈਲੀਗੇਟਾਂ ਦੀ ਚੋਣ ਕਰੀ ਆ ਡੈਲੀਗੇਟਾਂ ਦੀ ਚੋਣ ਦੇ ਵਿੱਚ ਜਿੱਥੇ ਪ੍ਰੋਸੈਸ ਡੈਮੋਕਰੇਟਿਕ ਰਿਹਾ ਵੀ ਜਿਨੇ ਜ਼ਿਆਦਾ ਮੈਂਬਰਸ਼ਿਪ ਕਰੀ ਆ ਉਹ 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 ਉਹਨੂੰ ਸਟੇਟ ਡੈਲੀਗੇਟ ਚੁਣਿਆ ਜਾਵੇ ਪਰ ਨਾਲ ਹੀ ਜਿਵੇਂ ਆਪਣਾ ਪ੍ਰਬੰਧ ਦਾ ਸਰਬਸੰਮਤੀ ਦਾ ਤਾਂ ਵਿੱਚ ਜਿੱਥੇ ਡੈਲੀਗੇਟ ਕਿਸੇ ਦੇ ਘੱਟ ਵੀ ਸੀਗੇ ਉਹ ਜਿਹੜੇ 100 ਮੈਂਬਰ ਤੱਕ ਡੈਲੀਗੇਟ ਗਿਣਿਆ ਗਿਆ ਸੀਗਾ ਜਿਹੜਾ ਜ਼ਿਲ੍ਹਾ ਪੱਧਰ ਤੱਕ ਦਾ ਉਸ ਹਲਕੇ ਦਾ ਉਹਦੇ ਚ ਡੈਲੀਗੇਟ ਘੱਟ ਵੀ ਸੀ ਜੇ ਸਟੇਟ ਡੈਲੀਗੇਟ ਚੁਣਿਆ ਗਿਆ ਤਾਂ ਉਹਦੇ ਵਿੱਚ ਉਥੇ ਕਿਤੇ ਵੀ VOTING ਨਹੀਂ ਹੋਈ ਆਪ ਬੈਠ ਕੇ ਸਿੱਖਾਂ ਨੇ ਇਹ ਤੈਅ ਕਰਿਆ ਵੀ ਸਾਡੇ ਚ ਜੇ ਕਿਸੇ ਤੋਂ ਘੱਟ ਮੈਂਬਰਸ਼ਿਪ ਵੀ ਹੋਈ ਹੈ ਸਾਡੇ ਤੋਂ ਵੱਧ ਯੋਗ ਆ ਤਾਂ ਉਹਨੂੰ ਸਟੇਟ ਡੈਲੀਗੇਟ ਬਣਾਇਆ ਜਾਵੇ ਸੋ ਇਹ ਪੁਨਰਸਰਜੀਤੀ ਲਈ ਜਿਹੜੇ ਇਹ ਯਤਨ ਹੋ ਰਹੇ ਆ ਇਸ ਟਾਈਮ ਤਾਂ ਅੱਗੇ ਪ੍ਰਧਾਨ ਦੀ ਚੋਣ ਤੇ ਵੀ ਆਉਣੀ ਆ ਵਿਧਿਵਿਧਾਨ ਦੀ ਚੋਣ ਤੇ ਵੀ ਆਉਣੀ ਆ ਉਹਦੇ ਬਾਬਤ ਵੀ ਪੰਜ ਮੈਂਬਰੀ ਕਮੇਟੀ ਹੋਰ ਜਿਹੜੇ ਅਸੀਂ ਵੀ ਮਿਸਨ ਸਾਤਲੋਈ ਵੱਲੋਂ ਇਹੀ ਚਾਰਾ ਜੋ ਚੱਲ ਰਹੀ ਆ ਵੀ ਅੱਗੇ ਵੀ ਇੱਕ ਸਾਂਝੀ رائے ਬਣਾ ਕੇ ਜਿਹੜਾ ਉਹਦਾ ਪ੍ਰਧਾਨ ਵੀ ਚੁਣਿਆ ਜਾਵੇ ਤੇ ਵਿਧਿਵਿਧਾਨ ਵੀ ਚੁਣਿਆ ਜਾਵੇ ਇੱਕ ਆ ਜਾਂਦੀ ਏ ਗੱਲ ਕਿਉਂਕਿ ਵੀ ਹੁਣ ਲੀਡਰਸ਼ਿਪ ਅੱਗੇ ਕਿਹੋ ਜੀ ਪ੍ਰਧਾਨ ਚੁਣਾਈ ਦਊ ਜਾਂ ਲੀਡਰਸ਼ਿਪ ਕਿਸ ਤਰੀਕੇ ਦੀ ਆਉਣੀ ਚਾਹੀਦੀ ਹੈ ਅੱਗੇ ਮੈਂ ਥੋੜਾ ਜਿਹਾ ਸਮਾਂ ਮੰਗਦਾ ਤੁਹਾਡੇ ਤੋਂ 10 ਮੈਂ ਸਮਾਪ ਕਰੂੰਗਾ ਥੋੜੇ ਚੁੱਕੀ ਦੋ ਤਰੀਕੇ ਦੀਆਂ ਧਾਰਨਾ ਜਦੋਂ ਵੀ ਕਿਤੇ ਚੇਂਜ ਆਉਂਦੀ ਆ ਇੱਕ ਉਦਾਹਰਨ ਆ ਫ੍ਰੈਂਚ ਰੈਵੋਲੂਸ਼ਨ ਦੀ ਫ੍ਰੈਂਚ ਰੈਵੋਲੂਸ਼ਨ ਨੇ ਕੀ ਕਰਿਆ ਉਹਨਾਂ ਨੇ ਪਿਛਲੇ ਸਾਰੇ ਬੰਦੇ ਆਪਦੇ ਜਿਹੜੇ ਸੀਗੇ ਰਾਜ ਕਰ ਰਹੇ ਉਹਨਾਂ ਨੇ ਵੜਤੇ ਤੇ ਉਹ ਉਹਨਾਂ ਨੇ ਨਵੇਂ ਬੰਦੇ ਇੱਕੋ ਦਮ ਸਾਰਾ ਕੁਝ ਨਵਾਂ ਲਿਆਂਦਾ ਆਪਾਂ ਵੀ ਸਿੱਖ ਜਿਵੇਂ ਜੰਗਜੂ ਕੌਮ ਆ ਜੰਗਜੂ ਕੌਮਾਂ ਦਾ ਵਿੱਚ ਤਕਰੀਬਨ ਇਸ ਤਰੀਕੇ ਦਾ ਵਰਤਾਰਾ ਹੁੰਦਾ ਦੂਜਾ ਵਰਤਾਰਾ ਇੱਕ ਇੰਗਲੈਂਡ ਦਾ ਹੋਇਆ ਇੰਗਲੈਂਡ ਦੇ ਵਿੱਚ ਵੀ ਇਹ ਰੈਵੋਲੂਸ਼ਨ ਆਈ ਹੈ ਕਿਉਂਕਿ ਯੂਰਪ ਦੇ ਵਿੱਚ ਹੀ ਸੀਗਾ ਤੋਂ ਉਹ ਉਹਨੂੰ ਅਲੱਗ ਨਹੀਂ ਰਹਿ ਸਕਿਆ ਪਰ ਉਹਨਾਂ ਨੇ ਕੀ ਕਰਿਆ ਵੀ ਉਹਨਾਂ ਨੇ ਇਸ ਤਰੀਕੇ ਨਾਲ ਵੱਡ ਘਟ ਨਹੀਂ ਕਰੀ ਉਹ ਉਹਨਾਂ ਨੇ ਦੇਖਿਆ ਵੀ ਜਿਹੜੇ ਚੀਜ਼ਾਂ ਚੱਲ ਸਕਦੀਆਂ ਪਿਛਲੀਆਂ ਉਹਨਾਂ ਨੂੰ ਉਹਨਾਂ ਨੇ ਚਲਾਇਆ ਕਿਉਂਕਿ ਉਹ ਉਹਨਾਂ ਨੇ ਉਸ ਟਾਈਮ ਨੀਦਰਲੈਂਡ ਦੀ ਡੱਚ ਰੈਵੋਲੂਸ਼ਨ ਤੋਂ ਬਹੁਤ ਪ੍ਰਭਾਵ ਸੀਗੇ ਤਾਂ ਉਹਨਾਂ ਨੇ ਜਿਹੜੇ ਡੱਚ ਰੈਵੋਲੂਸ਼ਨ ਦੇ ਆਈਡੀਆਜ਼ ਜਾਂ ਲੀਡਰਸ਼ਿਪ ਉਹਨਾਂ ਨੇ ਉਹਨੂੰ ਵਿੱਚ ਜੋੜਿਆ ਤੇ ਆਪਾਂ ਦੇਖਿਆ ਵੀ ਫਰਾਂਸ ਦੇ ਮੁਕਾਬਲੇ ਜਿਹੜੇ ਇੰਗਲੈਂਡ ਵਾਲੇ ਸੀ ਉਹ ਬਹੁਤ ਕਾਮਯਾਬ ਹੋਏ ਤੇ ਦੁਨੀਆ ਤੇ ਰਾਜ ਕਰ ਗਏ ਸੋ ਹੁਣ ਵੀ ਜਦੋਂ ਇਹ ਪ੍ਰਬੰਧ ਚੁਣਿਆ ਜਾ ਰਿਹਾ ਤਾਂ ਅਸੀਂ ਇਹ ਮੰਨਦੇ ਆਂ ਵੀ ਇਹਦੇ ਵਿੱਚ ਜਿਵੇਂ ਆਪਾਂ ਘਰੇ ਨਵਾਂ ਘਰ ਪਾਉਣ ਲੱਗੇ ਪ੍ਰਾਣੀ ਇਟਾਂ ਵਰਤ ਲੈਣੇ ਵੀ ਜਿੰਨੀਆਂ ਕਿ ਵਰਤੀਆਂ ਆ ਜਾ ਸਕਦੀਆਂ ਉਹ ਵਰਤ ਲਈਆਂ ਜਾਣ ਤੇ ਨਵੀਂ ਲੀਡਰਸ਼ਿਪ ਵੀ ਉਹਦੇ ਵਿੱਚ ਲਿਆਂਦੀ ਜਾਵੇ ਤੇ ਜਿਹੜਾ ਵਿਧਾਨ ਦੀ ਗੱਲ ਆ ਵਿਧਾਨ ਦੇ ਵਿੱਚ ਇੱਕ ਨੁਕਤਾ ਸਾਰਿਆਂ ਸਹਿਮਤੀ ਆ ਵੀ ਪ੍ਰਧਾਨ ਅਤੇ ਜਿਹੜੀ ਸੀਐਮ ਦੀ ਪੋਸਟ ਉਹਨਾਂ ਚੋਂ ਇੱਕ ਇੱਕ 1% 1 ਪੋਸਟ ਹੋਵੇ ਜਿਹੜਾ ਇਹ ਐਦਕੀ ਤਰੀਕਾ ਕਰ ਵਰਤਿਆ ਗਿਆ ਹੈ ਦੁਬਾਰਾ ਮੈਂਬਰਸ਼ਿਪ ਵਾਲਾ ਇਹ ਹਰੇਕ 6 ਸਾਲ ਬਾਅਦ ਦਾ ਹੈ ਨੁਕਤਾ ਵੀ ਇਹ ਦੁਬਾਰਾ ਕਰੀ ਜਾਵੇ ਤੇ ਇਹਦੇ ਵਿੱਚ ਐਦ ਕੀ ਜਿਹੜੀਆਂ ਹੁਣ ਤਾਈਆਂ ਰਹੀਆਂ ਉਹ ਸਾਡੀ ਇਹ ਕੋਸ਼ਿਸ਼ ਰਹੂਗੀ ਵੀ ਅਸੀਂ ਇਹ ਸੁਝਾ ਦੇ ਸਕੀਏ ਕਿ ਇਹ ਹੁਣ ਤਾਈਆਂ ਦੂਰ ਕਰੀਆਂ ਜਾਣ ਇਹਦੇ ਨਾਲ ਹੀ ਜਿਵੇਂ ਅਸੀਂ ਇਹ ਮੰਨਦੇ ਆਂ ਵੀ ਇਹ ਕਾਲੀ ਸ਼੍ਰੋਣੀ ਕਾਲੀ ਦਲ ਤੇ ਸ਼੍ਰੋਣੀ ਕਮੇਟੀ ਵੱਖ ਨਹੀਂ ਹੋ ਸਕਦੇ ਪਰ ਵੱਡੇ ਅੱਜ ਆਪਣੇ ਤੇ ਚੱਲ ਰਿਹਾ ਵੀ ਇਹਨਾਂ ਨੂੰ ਐਡ ਕਰ ਦਿਓ ਅਸੀਂ ਇਹ ਮੰਨਦੇ ਹਾਂ ਵੀ ਜਦੋਂ ਤੁਸੀਂ ਸਿਆਸਤ ਚਾਉਣਾ ਪਿੱਛੇ ਆਪਣੇ ਇਹ ਹੁੰਦਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪੌੜੀਵਾਰਤ ਕੇ ਸ਼੍ਰੋਮਣੀ ਕਮੇਟੀ ਦੀ ਪੌੜੀਵਾਰਤ ਕੇ ਸਿਆਸਤ ਆ ਰਿਹਾ ਪਰ ਇਹ ਇਹ ਚਾਹੀਦਾ ਚੱਲਦਾ ਰਹਿਣਾ ਚਾਹੀਦਾ ਕੋਈ ਸੀਟਾਂ ਹੋਈਆਂ ਚਾਹੀਦੀਆਂ ਅਕਾਲੀ ਦਲ ਚ ਪਰ ਉਹ ਉਹ ਉਹਦੇ ਉੱਤੇ ਜਿਹੜਾ ਬੰਦਾ ਅੱਗੇ ਟਿਕਟ ਦਾ ਦਾਅਵੇਦਾਰ ਹੁੰਦਾ ਉਹਦੀ ਪਿਛਲੀ ਕਾਰਗੁਜ਼ਾਰੀ ਚੈੱਕ ਹੋਣੀ ਚਾਹੀਦੀ ਹੈ ਤੇ ਕਾਰਗੁਜ਼ਾਰੀ ਉਹਦੀ ਹੋਣੀ ਚਾਹੀਦੀ ਵੀ ਉਹਦੇ ਇਲਾਕੇ ਦੇ ਵਿੱਚ ਸਿੱਖੀ ਦਾ ਕਿੰਨਾ ਪ੍ਰਚਾਰ ਹੋਇਆ ਗੁਰਮਤ ਦਾ ਕਿੰਨਾ ਪ੍ਰਚਾਰ ਹੋਇਆ ਉਹਦੇ ਇਲਾਕੇ ਦੇ ਵਿੱਚ ਆ ਰਹੇ ਜਿਹੜੇ ਗੁਰਦੋਸ਼ਰੂਣੀ ਕਮੇਟੀ ਦੇ ਗੁਰਦੁਆਰਾ ਸਾਹਿਬ ਆ ਉਹਨਾਂ ਦੇ ਵਿੱਚ ਕੀ ਇਸ ਟਾਈਮ ਚੱਲ ਰਿਹਾ ਸੁਧਾਰ ਕਿਸ ਤਰੀਕੇ ਦਾ ਤੇ ਨਾਲ ਹੀ ਜਿਹੜੀਆਂ ਸਿੱਖ ਇੰਸਟੀਟਿਊਸ਼ਨ ਚੱਲ ਰਹੀਆਂ ਸਾਡੇ ਸਕੂਲ ਚੱਲ ਰਹੇ ਕਾਲਜ ਚੱਲ ਰਹੇ ਆ ਉਹਦੇ ਪ੍ਰਬੰਧ ਦੇ ਏਰੀਆ 'ਚ ਜਿਹੜਾ ਉਹ ਆ ਰਿਹਾ ਉਹਦੇ ਚ ਉਹਨੇ ਕੀ ਕਰਿਆ ਉਹਦੇ ਵਿੱਚ ਉਹਦੇ ਬੱਚੇ ਕਿੰਨੇ ਮੈਰਿਟ ਚਾਏ ਕਰੇ ਜਾ ਸਕਦੇ ਆ ਵੀ ਉਹ ਉਹਦੇ ਬੱਚੇ ਮੈਰਿਟ ਚ ਕਿੰਨੇ ਆ ਰਹੇ ਆ ਉਹ ਉਹਦੇ ਸਕੂਲ ਦੇ ਵਿੱਚ ਗਿਣਤੀ ਕਿੰਨੀ ਆ ਬੱਚਿਆਂ ਦੀ ਤਾਂ ਇਸ ਤਰੀਕੇ ਜੇ ਆਪਾਂ ਇਨਸੈਂਟਿਵੇਸ ਕਰਾਂਗੇ ਤਾਂ ਮੈਨੂੰ ਲੱਗਦਾ ਵੀ ਸ਼੍ਰੋਣੀ ਕਮੇਟੀ ਮੈਂਬਰ ਵੀ ਵੱਧ ਤੋਂ ਵੱਧ ਇਸ ਪਾਸੇ ਨੂੰ ਚੱਲਣਗੇ ਕਿ ਸਾਡੀ ਸਿਆਸਤ ਦਾ ਇੱਕ ਹੋਰ ਮੈਂ ਕਾਰਨ ਗਿਣਦਾ ਵੀ ਸਾਡੀ ਸਿਆਸਤ ਵਿੜਾ ਕਿਉਂ ਕਰਕ ਹੋਇਆ ਉਹ ਕੱਲੀ ਕਾਲੀ ਸਿਆਸਤ ਨਹੀਂ ਸਾਰੀ ਸਿਆਸਤ ਦੀ ਸਾਡੀ ਸਿਆਸਤ ਰਹਗੀ ਵਿਆਹ ਭੋਗਾਂ ਦੀ ਆਪਾਂ ਨੇ ਜੀ ਬੰਦਾ ਸਾਡੇ ਦੁੱਖ ਦੇ ਸੁੱਖ ਦੇ ਆਇਆ ਆਪਾਂ ਮੋਢਾ ਪਾ ਦੇਣੀ ਆ ਪਹਿਲਾਂ ਤਾਂ ਲੀਡਰ ਸਾਰਿਆਂ ਦੇ ਵਿਆਹ ਭੋਗਾਂ ਦੇ ਤੁਰਿਆ ਫਿਰਦਾ ਉਹਨੂੰ ਕੁਛ ਯਾਦ ਕਰਨ ਦੀ ਲੋੜ ਨਹੀਂ ਗੁਰੂ ਸਾਹਿਬ ਦੀਆਂ ਕੁਛ ਪੰਕਤੀਆਂ ਉਹਨਾਂ ਨੇ ਰੱਟੀਆਂ ਹੁੰਦੀਆਂ ਉਹੀ ਸੁਣਾ ਦਿੰਦੇ ਆ ਉਹ ਲੀਡਰ ਬਣ ਜਾਂਦੇ ਆ ਉਹ ਜਦੋਂ ਬਣ ਜਾਂਦਾ ਫਿਰ ਜਿਹੜੇ ਲੋਕਾਂ ਦੇ ਵਿੱਚ ਵਿਚਰਿਆ ਹੁੰਦਾ ਫਿਰ ਉਹ ਕੜੀਸੀ ਫਿਰਦਾ ਵੀ ਆ ਜਾ ਹੁਣ ਤੂੰ ਸਾਡੇ ਵਿਆਹ ਭੋਗਾਂ ਦੇ ਤੂੰ ਤੁਰਿਆ ਫਿਰ ਸੋ ਜਿਹੜੀ ਇੱਕ ਇਹ ਕਾਰਨ ਆ ਇਹ ਇਹ ਹੁਣ ਇੱਥੇ ਘਟੂ ਘਟ ਮੈਂ ਸਮਝਦਾ ਵੀ ਇੱਥੋਂ ਇੱਕ ਆਪਾਂ ਇਹ ਜ਼ਰੂਰ ਤਕੀਦ ਜਾਰੀ ਕਰੀਏ ਵੀ ਸਾਰੀ ਸੰਗਤ ਜਦੋਂ ਭੋਗ ਪਾਇ ਜਾਂਦੇ ਆ ਉਸ ਤੋਂ ਬਾਅਦ ਜਿਹੜਾ ਇਹ ਬੋਲਣ ਵਾਲਾ ਕੰਮ ਆ ਲੀਡਰਾਂ ਨੂੰ ਇਹ ਇਹ ਤੇ ਬੰਦ ਹੋਣਾ ਚਾਹੀਦਾ ਗੁਰੂ ਸਾਹਿਬ ਦਾ ਹੁਕਮ ਹੋ ਗਿਆ ਗੁਰੂ ਸਾਹਿਬ ਦੀ ਅਰਦਾਸ ਹੋ ਗਈ ਫਿਰ ਮੇਰੇ ਵਰਗਾ ਉੱਠ ਕੇ ਜਾਣ ਦਾ ਨਹੀਂ ਬੁੱਝਦਾ ਨਹੀਂ ਹੁੰਦਾ ਤੇ ਉਹ ਸਮਾ ਵੀ ਖਰਾਬ ਕਰਦਾ ਤੇ ਸਿਆਸਤ ਵੀ ਖਰਾਬ ਹੋ ਰਹੀ ਆ ਇਹਦੇ ਨਾਲ ਹੀ 올 ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਰਿਵਾਈਵ ਕਰਨ ਬਾਬਤ ਵੀ ਕੋਸ਼ਿਸ਼ ਹੋਣੀ ਚਾਹੀਦੀ ਆ ਤੇ ਉਥੋਂ ਵੀ ਕਾਲੀ ਦਲ ਦੇ ਵਿੱਚ ਕੁਝ ਸੀਟਾਂ ਰਾਖਮੀਆਂ ਹੋਣੀਆਂ ਚਾਹੀਦੀਆਂ ਤਾਂ ਆਪ ਨੂੰ ਲੀਡਰਸ਼ਿਪ ਉਹ ਮਿਲੂਗੀ ਜਿਹੜੀ ਧਰਮ ਦੇ ਵਿੱਚੋਂ ਪਰਪੱਕ ਹੋ ਕੇ ਨਿਕਲੀ ਆ ਤੇ ਅੱਗੇ ਉਹ ਸਿਆਸਤ ਦੇ ਵਿੱਚ ਉਹ ਬੈਸਟ ਮਾਈਂਡ ਜਿਹੜੇ ਆਪਾਂ ਦੋਨੇ ਪਾਸੇ ਆਪਾਂ ਕਰ ਸਕਾਂਗੇ ਸੋ ਇਹਨੇ ਇੱਕ ਮੈਂ ਮੇਰੇ ਵਿਚਾਰ ਆ ਮੈਂ ਜਿਆਦਾ ਸਮਾਂ ਲੈਣ ਦਾ ਖਿਮਾ ਚਾਉਣਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ